ਅੱਜ ਰਾਜਪੁਰਾ ਦੇ ਵੈਲਫੇਅਰ ਐਸੋਸੀਏਸ਼ਨ ਅਤੇ ਦਾ ਪ੍ਰੈਸ ਕਲੱਬ ਰਾਜਪੁਰਾ ਦੇ ਸਹਿਯੋਗ ਨਾਲ ਅੱਜ ਫੋਕਲ ਪੁਆਇੰਟ ਗੁਰਦੁਆਰਾ ਸਾਹਿਬ ਵਿੱਚ ਪੱਤਰਕਾਰ ਦਰਸ਼ਨ ਖਾਨ ਦੇ ਜਨਮ ਦਿਨ ਦੇ ਮੌਕੇ ਤੇ ਚੌਦ੍ਹਵਾਂ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਖੂਨਦਾਨੀਆਂ ਦੇ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ ਅਤੇ ਜ਼ਰੂਰਤਮੰਦ ਲੋਕਾਂ ਲਈ ਖੂਨਦਾਨ ਇਕੱਠਾ ਕੀਤਾ ਗਿਆ। ਇਸ ਉਕਤ ਕੈਂਪ ਦੇ ਰਾਜਪੁਰਾ ਦੇ ਸਿਮਰਤਾ ਹੋਮ ਬਲੱਡ ਬੈਂਕ ਦੀ ਟੀਮ ਵੱਲੋਂ ਖੂਨਦਾਨ ਇਕੱਠਾ ਕੀਤਾ ਗਿਆ ਤਾਂ ਜੋ ਬਾਅਦ ਦੇ ਵਿੱਚ ਜ਼ਰੂਰਤਮੰਦ ਲੋਕਾਂ ਦੇ ਕੰਮ ਆ ਸਕੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਹੈ ਆਪਣੇ ਜਨਮ ਦਿਨ ਦੇ ਮੌਕੇ ਤੇ ਪੱਤਰਕਾਰ ਦਰਸ਼ਨ ਖਾਨ ਦਾ।
ਸਰ, ਅੱਜ ਕੀ ਕਹਿਣਾ ਚਾਹੋਗੇ? ਅੱਜ ਤੁਹਾਡਾ ਜਨਮ ਦਿਨ ਵੀ ਹੈ ਤੇ ਤੁਸੀਂ ਇੱਕ ਮਹਾਨ ਕੰਮ ਕਰ ਰਹੇ ਹੋ ਖੂਨਦਾਨ ਦਾ, ਕੀ ਕਹਿਣਾ ਚਾਹੋਗੇ?
ਮੈਂ ਨਾ ਕਾਫੀ ਸਾਲਾਂ ਤੋਂ ਤਕਰੀਬਨ ਆਪਣੇ ਜਨਮ ਦਿਨ ਤੇ ਨਾ ਖੂਨ ਡੋਨੇਟ ਕਰਦਾ ਆ ਰਿਹਾ ਸੀ ਤੇ ਮੇਰੇ ਪ੍ਰਿਆ ਮਿੱਤਰ ਰਾਜਨ ਜੀ ਤੇ ਵਿਸ਼ਾਲ ਜੀ, ਅਸੀਂ ਕਈ ਸਾਲ ਪਹਿਲਾਂ ਬੈਠ ਕੇ ਇੱਕ ਸਲਾਹ ਕੀਤੀ ਵੀ ਆਪਾਂ ਖੂਨ ਡੋਨੇਟ ਜਿਹੜਾ ਕਰਦੇ ਹਾਂ, ਵੀ ਕਿਉਂ ਨਾ ਇਸ ਨੂੰ ਇੱਕ ਯਾਦਗਾਰ ਬਣਾਇਆ ਜਾਵੇ, ਤਾਂ ਕਿ ਉਹਨਾਂ ਬੱਚਿਆਂ ਲਈ, ਉਹਨਾਂ ਲੋਕਾਂ ਲਈ ਜਿਹੜੇ ਮਤਲਬ ਨਸ਼ਿਆਂ ਦੇ ਵਿੱਚ ਡੁੱਬੇ ਹੋਏ ਨੇ ਅਕਸਰ, ਕਿਉਂਕਿ ਨਸ਼ਿਆਂ ਦਾ ਜਿਹੜਾ ਦੌਰ ਹੈ ਇਹ ਚੱਲ ਰਿਹਾ, ਉਸੇ ਨੂੰ ਲੈ ਕੇ ਅਸੀਂ ਆਪਸ ਵਿੱਚ ਬੈਠ ਕੇ ਇੱਕ ਮਤਲਬ ਵਿਚਾਰ ਸਾਂਝੇ ਕੀਤੀ ਤੇ ਇਹਨਾਂ ਵੱਲੋਂ, ਰਾਜਨ ਜੀ ਵੱਲੋਂ ਜਿਹੜਾ ਇਹ ਵਿਚਾਰ ਦਿੱਤਾ ਗਿਆ ਕਿ ਆਪਾਂ ਨਾ ਇਸ ਨੂੰ ਇੱਕ ਖੂਨਦਾਨ ਜਿਹੜਾ ਕੈਂਪ ਲਾਈਏ, ਕਿਉਂਕਿ ਆਪਾਂ ਤਾਂ ਪੰਜ ਛੇ ਜਣੇ ਕਰਦੇ ਹੀ ਆ, ਤਾਂ ਕਿ ਹੋਰ ਵੀ ਜਿਹੜੇ ਨੌਜਵਾਨ ਆ ਇਸ ਨੂੰ ਦੇਖ ਕੇ ਇੱਕ ਸੇਧ ਲੈਣਗੇ, ਤਾਂ ਕਿ ਉਹ ਵੀ ਖੂਨ ਡੋਨੇਟ ਕਰਨ। ਜਿਵੇਂ ਕਿ ਅੱਜ ਅੰਦਰ ਦੇਖਿਆ ਤੁਸੀਂ ਕਿ ਲਾਈਨਾਂ ਲੱਗੀਆਂ, ਸਾਡੇ ਮਿੱਤਰ ਜਿਹੜੇ ਯਾਰ ਮਿੱਤਰ, ਰਾਜਨ ਦੇ ਅੱਗੇ ਮਿੱਤਰ, ਉਹਨਾਂ ਦੇ ਅੱਗੇ ਮਿੱਤਰਾਂ ਦੇ ਮਿੱਤਰ, ਅਸੀਂ ਸੋਸ਼ਲ ਮੀਡੀਆ ਤੇ ਜਿਹੜਾ ਆਪਣਾ ਬੈਨਰ ਪਾਇਆ ਸੀ ਉਹ ਅੱਗੇ ਤੇ ਅੱਗੇ ਪਹੁੰਚਿਆ। ਇਹ ਜਿਹੜਾ ਐਤਕੀ ਦਾ ਜਿਹੜਾ ਸਾਡਾ ਉਪਰਾਲਾ, ਐਤਕੀ ਸਾਡੇ ਉਪਰਾਲੇ ਦੇ ਵਿੱਚ ਜਿਹੜਾ ਸਾਡਾ ਪੱਤਰਕਾਰ ਭਾਈਚਾਰਾ ਦਾ ਪ੍ਰੈਸ ਕਲੱਬ ਰਾਜਪੁਰਾ ਦਾ ਮੈਨੂੰ ਖਾਸ ਸਹਿਯੋਗ ਸੀ। ਇਹਦੇ ਨਾਲ ਨਾਲ ਜਿਵੇਂ ਕਿ ਸਾਨੂੰ ਪਹਿਲਾਂ ਵੀ ਸਹਿਯੋਗ ਮਿਲਦਾ, ਨਿਊ ਰਾਜਪੁਰਾ ਵੈਲਫੇਅਰ ਐਸੋਸੀਏਸ਼ਨ ਦੇ ਸਾਡੇ ਮੈਂਬਰ ਸਾਹਿਬਾਨ ਉਹ ਵੀ ਡੋਨੇਟ ਕਰਦੇ ਨੇ, ਅੱਜ ਵੀ ਆਏ ਨੇ ਡੋਨੇਟ ਕਰਨ ਵਾਸਤੇ, ਤੇ ਸਾਰਾ ਸਾਡਾ ਪੱਤਰਕਾਰ ਭਾਈਚਾਰਾ ਦਾ ਪ੍ਰੈਸ ਕਲੱਬ ਰਾਜਪੁਰਾ ਦਾ, ਮੈਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਕਰਦਾ ਕਿ ਮੇਰੇ ਜਨਮ ਦਿਨ ਤੇ ਉਹਨਾਂ ਨੇ ਮੈਨੂੰ ਪੂਰਾ ਸਹਿਯੋਗ ਦਿੱਤਾ ਤੇ ਅੱਜ ਪਹੁੰਚੇ ਨੇ, ਖੂਨ ਡੋਨੇਟ ਵੀ ਕਰ ਰਹੇ ਨੇ ਤੇ ਕਵਰੇਜ ਵੀ ਕਰ ਰਹੇ ਨੇ।